ਆਹ ਟਰਾਲੀ ਖਨੌਰੀ ਬਾਰਡਰ ਤੋਂ ਚੋਰੀ ਹੋਈ ਆ ਤੇ ਸਤਰਾਣੇ ਦੇ ਲੋਕਲ ਪੁਲਿਸ ਵਾਲੇ ਨੇ ਚੋਰੀ ਕਰੀ ਆ ਕਿਸੇ ਦੇ ਜਾਲੀ ਆਧਾਰ ਕਾਰਡ ਤੇ। ਤੇ ਆਈ ਜੀ ਆਰ ਡੀ ਆਈ ਜੀ ਕਹਿ ਰਹੇ ਨੇ ਵੀ ਇੱਥੇ ਤਾਂ ਕੋਈ ਚੋਰੀ ਨਹੀਂ ਹੈਗੀ, ਤੇ ਅੱਜ ਇਹ ਟਰਾਲੀ ਸਤਰਾਣੇ ਥਾਣੇ 'ਚ ਖੜੀ ਆ ਤੇ ਪੁਲਿਸ ਵਾਲਾ ਵੀ ਚੱਕ ਕੇ ਲਿਆਂਦਾ ਗਿਆ ਪੁਲਿਸ ਕੰਨੀਓ। ਤੇ ਆਹ ਤੁਹਾਡੇ ਸਾਹਮਣੇ ਖੜਾ ਹੋਇਆ ਹੋਇਆ, ਸ਼ਰਟ ਪੈਂਟ ਸ਼ਰਟ ਪਾਈ ਹੋਈ ਆ, ਆ ਦੇਖ ਲਓ, ਪੱਗ ਬੰਨੀ ਹੋਈ ਇੱਧਰਲੇ ਪਾਸੇ ਮੰਗਦੀ ਤੇ ਪੰਜ ਛਾਪਿਆ ਹੋਇਆ, ਇਹੀ ਉਹ ਪੁਲਿਸ ਵਾਲਾ ਗਾ, ਲੋਕਲ ਸਤਰਾਣੇ ਦਾ ਰਹਿਣ ਵਾਲਾ।
ਕਰਦੇ ਆ ਕੋਈ ਵੀ ਕਰਦੇ ਆ, ਮੈਂ ਗੱਲ ਉਹਨੂੰ ਛੱਡ ਦਿਓ, ਉਹਨੂੰ ਪਾਸੇ ਕਰ ਦਿਓ, ਉਹ ਗੱਲ ਨੂੰ ਛੱਡੋ।
ਮੈਨੂੰ ਵਰਤਿਆ ਇਸ ਤਰੀਕੇ, ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ। ਸੁਣੋ ਗੱਲ, ਜਦੋਂ ਲਿਖਣ ਲੱਗਾ ਨਾ, ਕਹਿੰਦਾ ਯਾਰ ਆਹ ਵੇਖੋ, ਆਹ ਮੁੰਡੇ ਦਾ ਮੱਖਣ ਨਾਂ ਹੈ, ਮੇਰਾ ਕੋਈ ਬੋਹੇ ਦਾ ਮੱਖਣ ਆ।
ਕਿੱਥੋਂ ਦਾ ਇਹ?
ਉਹਨੇ ਮੈਨੂੰ ਭੇਜਿਆ ਆਪਦਾ ਚਮਕੌਰ ਸਿੰਘ, ਅਸੀਂ ਉਹਨੂੰ ਮੱਖਣ ਕਹਿੰਦੇ ਆ, ਬੋਹੇ ਦਾ। ਠੀਕ ਹੈ। ਉਹਨੇ ਮੈਂ ਕਿਹਾ ਯਾਰ ਆਧਾਰ ਕਾਰਡ ਭੇਜ ਦੇ ਤਾਂ ਟਰਾਲੀ ਦੇਣਗੇ। ਫਿਰ ਉਹਨੂੰ ਵੀਡੀਓ ਕਾਲ ਕਰਕੇ ਵਿਖਾਈ ਆ ਛੇ ਉਨੱਤੀ ਤੇ। ਮੇਰੇ ਜੇ ਕੋਈ ਐਸੀ ਵੈਸੀ ਗੱਲ ਹੁੰਦੀ ਨਾ ਤਾਂ ਮੈਂ ਤੁਹਾਡੇ ਅੱਗੇ ਆਉਂਦਾ, ਨਾ ਮੈਂ ਤੁਹਾਨੂੰ ਸੈਟੀਸਫਾਈ ਕਰਾ ਸਕਦਾ।
ਤੁਸੀਂ ਫਰੈਸ਼ ਹੋ, ਮੈਂ ਕਹਿੰਦਾ ਇਸ ਮਸਲੇ ਤੁਹਾਨੂੰ ਨਹੀਂ ਪਤਾ।
ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਤੁਹਾਡਾ ਦੇਣਦਾਰ ਮੈਂ।
ਤੁਹਾਨੂੰ ਕਿਸੇ ਨੇ ਕਹਿਤਾ। ਨਹੀਂ, ਉਹ ਤੁਸੀਂ ਛੱਡੋ, ਤੁਸੀਂ ਉਹ ਸਾਈਡ ਤੇ।
ਫਿਰ ਮੈਂ ਉਹਨੂੰ ਦੋ ਵਜੇ ਚਾਰ ਮਿੰਟ ਤੇ ਹੁਣ ਫੋਨ
ਇਹ ਗੱਲ ਨੂੰ ਛੱਡ ਦਿਓ, ਮੇਰੀ ਗੱਲ ਸੁਣੋ, ਤੁਸੀਂ ਆਹ ਗੱਲ ਨੂੰ ਭੁੱਲੋ ਆਪਦੀ।
ਚਲੋ ਹੁਣ ਛੱਡੋ, ਤੁਸੀਂ ਗੱਲ ਦੱਸੋ।
ਮੇਰੀ ਗੱਲ ਜਦੋਂ ਬੰਦਾ ਉਹ ਟਰਾਲੀ ਲੈ ਗਿਆ, ਉਹਦੀ ਟਰਾਲੀ ਨਹੀਂ ਸੀ, ਉਹ ਤੁਹਾਨੂੰ ਫੋਨ ਕਰਦਾ?
ਨਹੀਂ ਕੀਤਾ।
ਬਾਈ ਜੀ, ਗਲਤ ਸ- ਟਰਾਲੀ ਸਾਡੇ ਕੋਲੋਂ ਆ ਗਈ, ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ।
ਇਹ ਤਾਂ ਹੁਣ ਪਤਾ ਲੱਗਾ ਨਾ। ਸੁਣੋ, ਮੇਰੀ ਸੁਣੋ।
ਅੱਜ ਕਿੰਨਾ ਟਾਈਮ ਹੋ ਗਿਆ?
ਸੁਣੋ ਮੇਰੀ ਇੱਕ ਮਿੰਟ, ਇੱਥੇ ਮੇਰੀ ਗੱਲ ਸੁਣੋ।
ਚੌਵੀ
ਜੇ ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ। ਹੈਗੇ ਤਾਂ ਸਾਲੇ ਚੋਰ ਸੀ, ਮੈਨੂੰ ਵਰਤ ਗਏ। ਜਿਹੜੀ ਮਨ ਗੱਲ, ਮੇਰਾ ਪਿੰਡ ਸ਼ਤਰਾਣਾ ਹੈ।
ਹੁਣ ਪਰਚੇ ਦਾ ਭਾਗੀਦਾਰ ਕੌਣ ਹੈ ਬਈ? ਚਲੋ ਗੱਲ ਚਲੋ ਪਰਚੇ ਦਾ ਭਾਗੀਦਾਰ ਕੌਣ?
ਪਰਚਾ ਤੁਸੀਂ ਮੇਰੇ ਤੇ ਦਿਓ। ਨਾ, ਮੇਰੇ ਤੇ ਦਿਓ।
ਉਹ ਪਰਚਾ ਹੋਣੀ ਹੈ, ਉਹ ਯਾਰ ਦਾ ਪਰਚਾ ਹੋਊਗਾ।
ਟਰਾਲੀ ਵਾਲੇ ਕੀ
ਸ਼ਰੇਆਮ।
ਮੈਂ ਤਾਂ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੇਰੀ ਸੁਣੋ ਗੱਲ, ਤੁਸੀਂ ਮੇਰਾ ਨਾਮ ਵਰਤ ਕੇ ਤੁਸੀਂ ਸਮਝ ਲਓ ਟਰਾਲੀ ਲੈ ਗਏ ਹੋ।
ਕਰਕੇ ਪੁਲਿਸ ਇੱਥੋਂ ਲੈ ਗਏ। ਇਹਦਾ ਪਰਚੇ ਦਾ ਭਾਗੀਦਾਰ ਕੌਣ ਹੈ?
ਦੇਖੋ, ਮੇਰਾ ਪਿੰਡ ਸ਼ਤਰਾਣਾ ਸੀ, ਜੇ ਕੋਈ ਦੂਰ ਦਾ ਬੰਦਾ।
ਹੈਲੋ, ਹਾਂ ਵੀਰ। ਮੈਂ ਕਿਹਾ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇਗੇ ਮੇਰੇ ਨੰਬਰ ਤੇ। ਵੀਰ, ਮੈਂ ਫੋਨ ਕਿਵੇਂ ਬੰਦ ਨਹੀਂ ਨਾ ਕਰਦਾ, ਮੈਂ ਤਾਂ ਕੰਮ ਲੱਗਾ ਯਾਰ ਉਧਰ ਭਰਤ ਭੁਰਤ ਪਾਉਂਦੇ ਯਾਰ, ਬ- ਮੇਰੀ ਵੀ ਸਮਝ ਯਾਰ ਗੱਲ। ਮੈਂ ਫ- ਫੋਨ ਬੰਦ ਕਰਕੇ ਮੈਂ ਸਗੋਂ ਚੋਰ ਬਣਦਾ ਫਿਰ ਖਾ ਮਖਾ।
ਮੇਰੀ ਮੇਰੀ ਸੁਣ ਲੈ ਗੱਲ, ਮੈਂ ਸਾਰਾ ਕੁਝ ਕਰਦਾ ਹੀ ਪਿਆ ਨਾ।
ਤੁਸੀਂ ਹੈ ਕਿੱਥੇ ਹੋ ਅੱਜ?
ਮੈਂ ਇਸ ਟਾਈਮ ਪਟਿਆਲੇ ਆ।
ਅੱਛਾ।
ਹਾਂ।
ਇਹਦਾ ਯਾਰ ਵੀ ਤੂੰ ਵੀ ਖੁ- ਖੁਦ ਵੀ ਕਹਿ ਸਕਦਾ ਨਾ, ਜੇ ਤੂੰ ਤੂੰ ਵੀ ਸੋਚੇ ਵੀ ਯਾਰ ਵੀ ਮੈਂ ਉਹਦੇ ਤੋਂ ਬੰਦੇ ਤੋਂ ਆਧਾਰ ਕਾਰਡ ਮੰਗਿਆ, ਬੰਦੇ ਨੇ ਆਧਾਰ ਕਾਰਡ ਮੈਨੂੰ ਭੇਜਤਾ, ਨਾ ਉਹਨੂੰ ਮੈਂ ਦੱਸਿਆ ਵੀ ਮੈਂ ਕੀ ਕੰਮ ਕਰਨਾ ਹੈ।
ਮੇਰੀ ਗੱਲ ਤੇ ਸੁਣ ਲੈ ਸਾਰੀ ਹੁਣ।
ਹਾਂ।
ਇੱਕ ਮਿੰਟ, ਮੈਂ ਨਾ ਤੈਨੂੰ ਬੈਕ ਕਾਲ ਕਰਦਾ, ਵਿੱਚ ਫੋਨ ਆਉਂਦਾ ਕਿਸੇ ਹੋਰ ਨੰਬਰ ਤੋਂ।
ਠੀਕ ਹੈ।
ਹਾਂ ਮੱਖਣ।
ਆਪਣਾ ਮੈਨੂੰ ਦੋ ਨੰਬਰਾਂ ਤੋਂ ਫੋਨ ਆਏ ਨੇ, ਤੁਸੀਂ ਦਿੱਤਾ ਕਿਸੇ ਨੂੰ ਨੰਬਰ?
ਨੰਬਰ ਤਾਂ ਉੱਥੇ ਤੇਰਾ ਲਿਖਿਆ ਲਿਖਿਆ ਹੀ ਹੈ, ਤੂੰ ਫੋਨ ਕਰ ਦੇ ਬੰਦ।
ਯਾਰ ਮੈਂ ਕੰਮ ਲੱਗਿਆ ਵੀਰ, ਮੈਨੂੰ ਬਿਨਾਂ ਗੱਲ ਤੇ ਹੀ ਵਕਤ ਪਾਤਾ ਯਾਰ।
ਚੱਲ ਕੋਈ ਨੀ, ਵਕਤ ਤੇ ਵਕਤ ਮੱਖਣ ਪੈ ਗਿਆ ਤੇ ਵਕਤ ਨਜਿੱਠਣਾ ਤੇ ਹੈ ਹੀ ਹੈ।
ਉਹ ਫਿਰ ਯਾਰ ਉਹ ਕਰਦਾ ਨਾ, ਮੈਂ ਤੈਨੂੰ ਪੁੱਛਿਆ ਵੀਰ ਵੀ ਤੂੰ ਕੀ ਕਰਨਾ ਮੇਰੇ ਆਧਾਰ ਕਾਰਡ ਦਾ।
ਮੱਖਣ, ਇੱਕ ਮਿੰਟ ਵਿੱਚ ਫੋਨ ਆਉਂਦਾ, ਮੈਂ ਤੈਨੂੰ ਫੋਨ ਕਰਦਾ, ਇੱਕ ਮਿੰਟ ਰੁਕ।